ਮਿਲੋ ਇਸ ਵਿਦਿਆਰਥੀ ਨੂੰ ਜਿਸ ਨੇ ਸਾਈਪਰਸ ਵਿੱਚ ਆ ਕੇ ਨਾ ਸਿਰਫ ਪੜ੍ਹਾਈ ਕੀਤੀ ਸਗੋਂ ਥੋੜ੍ਹੇ ਹੀ ਟਾਈਮ ਵਿੱਚ ਆਪਣਾ ਸਾਰਾ ਕਰਜ਼ਾ ਵੀ ਉਤਾਰ ਦਿੱਤਾ।
ਮੈਨੂੰ ਤਾਂ ਲੱਗਦਾ ਪੂਰੇ ਵੀ ਹੋ ਗਏ ਹੋਣੇ।
ਹਾਂਜੀ, ਬਹੁਤ ਜਲਦੀ ਹੋ ਗਏ।
ਕਰਜ਼ਾ ਤਾਂ ਲੱਥ ਗਿਆ ਹੈ।
ਹਾਂਜੀ ਹਾਂਜੀ।
ਉਸ ਨੇ ਇਹ ਵੀ ਦੱਸਿਆ ਕਿ ਜੇਕਰ ਤੁਹਾਡੇ ਕੋਲ ਕੋਈ ਸਕਿੱਲ ਹੈ ਤਾਂ ਤੁਹਾਨੂੰ ਆਂਦੇ ਹੀ ਕੰਮ ਮਿਲ ਜਾਂਦਾ ਹੈ। ਉਹ ਕਹਿੰਦਾ ਹੈ ਕਿ ਭਾਸ਼ਾ ਵੀ ਕੋਈ ਰੁਕਾਵਟ ਨਹੀਂ ਹੈ।
ਜੇ ਤੁਹਾਡੇ ਕੋਲ ਸਕਿੱਲ ਹੈਗੀ ਆ, ਉਹਨਾਂ ਨੇ ਤੁਹਾਨੂੰ ਇਹ ਨਹੀਂ ਪੁੱਛਣਾ ਕਿ ਤੁਸੀਂ ਕਿੱਥੋਂ ਹੋ, ਤੁਹਾਨੂੰ ਗ੍ਰੀਕ ਆਉਂਦੀ ਆ ਜਾਂ ਕੋਈ ਲੈਂਗੁਏਜ ਆਉਂਦੀ ਆ, ਨਹੀਂ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਤੁਹਾਡੇ ਤੱਕ।
ਉਸ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਤੁਸੀਂ ਆਪਣੇ ਮਾਪਿਆਂ ਦੇ 30-35 ਲੱਖ ਖਰਚ ਕਰਕੇ ਕੈਨੇਡਾ ਜਾਣ ਦੀ ਸੋਚ ਰਹੇ ਹੋ ਤਾਂ ਬਿਹਤਰ ਇਹ ਰਹੇਗਾ ਕਿ ਤੁਸੀਂ ਸਾਈਪਰਸ ਵਿੱਚ ਹੀ ਰਹੋ।
ਵੀ ਆਪਣੇ ਮਾਪਿਓ ਦਾ 30 35 ਲੱਖ ਰੁਪਏ ਖਰਾਬ ਕਰਕੇ ਕੈਨੇਡਾ ਨਾ ਜਾਓ, ਇੱਕ ਵਾਰੀ ਇੱਥੇ ਟਰਾਈ ਕਰਕੇ ਦੇਖ ਲਓ। ਵੀ ਆਪਣੇ ਮਾਪਿਓ ਦਾ 30 35 ਲੱਖ ਰੁਪਏ ਖਰਾਬ ਕਰਕੇ ਕੈਨੇਡਾ ਨਾ ਜਾਓ, ਇੱਕ ਵਾਰੀ ਇੱਥੇ ਟਰਾਈ ਕਰਕੇ ਦੇਖ ਲਓ। ਵੀ ਜੇ ਤੁਹਾਨੂੰ ਨਹੀਂ ਪਸੰਦ ਤਾਂ ਤੁਸੀਂ ਇੱਥੋਂ ਜਿੱਧਰ ਮਰਜ਼ੀ ਮੂਵ ਹੋ ਜਾਓ, ਬਹੁਤ ਜ਼ਿਆਦਾ ਆਪਸ਼ਨਸ ਆ।
ਕਿਉਂਕਿ ਇੱਥੇ ਤੁਸੀਂ ਵਧੀਆ ਕਮਾਈ ਕਰ ਸਕਦੇ ਹੋ, ਉਹ ਵੀ ਘੱਟ ਖਰਚੇ ਵਿੱਚ, ਤੇ ਪਾਥਵੇ ਰਾਹੀਂ ਕਿਸੇ ਹੋਰ ਕੰਟਰੀ ਵਿੱਚ ਵੀ ਆਸਾਨੀ ਨਾਲ ਮੂਵ ਹੋ ਸਕਦੇ ਹੋ। ਇਸ ਤੋਂ ਇਲਾਵਾ ਉਸਨੇ ਇਹ ਵੀ ਦੱਸਿਆ ਕਿ ਅੱਜ ਦੇ ਟਾਈਮ ਵਿੱਚ ਜੇਕਰ ਕੋਈ ਸਾਈਪਰਸ ਦੇ ਸਭ ਤੋਂ ਜ਼ਿਆਦਾ ਵੀਜ਼ੇ ਲਗਵਾਉਂਦਾ ਹੈ, ਉਹ ਹੈ Sai Overseas.
ਕਿਤੇ ਆਏ ਸੀ ਵਰਕ ਤੇ ਆਏ ਸੀ ਸਟੱਡੀ ਤੇ ਆਏ ਸੀ ਕਰਜ਼ਾ ਤਾਂ ਲੱਥ ਗਿਆ ਹੈ।
ਸਟੱਡੀ ਤੇ ਆਇਆ ਸੀ। ਹਾਂਜੀ ਹਾਂਜੀ ਹਾਂਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਕਿ ਆਉਣ ਵਾਲੀ ਜਨਰੇਸ਼ਨ ਨੂੰ ਕਿਹੜੀ ਸਕਿੱਲ ਸਿੱਖ ਕੇ ਆਉਣੀ ਚਾਹੀਦੀ? ਮੈਂ ਦੇਖ ਰਹੀ ਹਾਂ ਤੇ ਰੈਸਟੋਰੈਂਟ ਦੀ ਸਕਿੱਲ ਬਹੁਤ ਇੰਪੋਰਟੈਂਟ ਹੈ ਅਸੀਂ ਦੇਖੋ ਰਾਤ ਦੇ ਟਾਈਮ ਇੱਥੇ ਆਏ ਹਾਂ ਅਸੀਂ ਤੁਹਾਨੂੰ ਮਿਲ ਰਹੇ ਹਾਂ, ਅਸੀਂ ਇੱਥੇ ਸ਼ੂਟਸ ਕਰ ਰਹੇ ਹਾਂ, ਤੁਹਾਡੇ ਵੀ ਐਫਰਟਸ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਹੜੀ ਸਕਿੱਲ ਸਿੱਖ ਕੇ ਆਉਣੀ ਚਾਹੀਦੀ ਹੈ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਮੋਸਟਲੀ ਤਾਂ ਜੀ ਤੁਹਾਨੂੰ ਪਤਾ ਹੀ ਆ ਵੀ ਇੱਕ ਟੂਰਿਸਟ ਕੰਟਰੀ ਆ ਤੇ ਆਪਾਂ ਨੂੰ ਇੱਥੇ ਸਿੱਖਣੀ ਚਾਹੀਦੀ ਹੈ। ਮੇਨ ਤਾਂ ਇੱਕ ਸ਼ੈਫ ਦੀ ਜੌਬ ਹੋ ਗਈ ਤੇ ਇੱਕ ਰੈਸਟੋਰੈਂਟ ਦੇ ਵਿੱਚ ਜਿੰਨੀਆਂ ਵੀ ਆਪਣੀਆਂ ਜੌਬਸ ਆ, ਆਪਣਾ ਵੇਟਰ ਦੀ ਹੋ ਗਈ, ਡਿਸ਼ਵਾਸ਼ਰ ਦੀ ਹੋ ਗਈ, ਤੁਸੀਂ ਜੋ ਵੀ ਸਕਿੱਲ ਸਿੱਖ ਕੇ ਆਓਗੇ ਤੁਹਾਨੂੰ ਇੱਥੇ ਆ ਕੇ ਆਉਣ ਸਾਰ ਕੰਮ ਹੀ ਮਿਲ ਜਾਣਾ ਆ।
ਹੂੰ।
ਜੇ ਤੁਹਾਡੇ ਕੋਲ ਸਕਿੱਲ ਹੈਗੀ ਆ, ਉਹਨਾਂ ਨੇ ਤੁਹਾਨੂੰ ਇਹ ਨਹੀਂ ਪੁੱਛਣਾ ਕਿ ਤੁਸੀਂ ਕਿੱਥੋਂ ਹੋ, ਤੁਹਾਨੂੰ ਗ੍ਰੀਕ ਆਉਂਦੀ ਆ ਜਾਂ ਕੋਈ ਲੈਂਗੁਏਜ ਆਉਂਦੀ ਆ, ਨਹੀਂ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਤੁਹਾਡੇ ਤੱਕ। ਤੁਹਾਨੂੰ ਵਧੀਆ 1000 ਪਲੱਸ ਸੈਲਰੀ ਦੇਣੀ ਉਹਨਾਂ ਨੇ, ਨਾਲ ਦੀ ਨਾਲ ਤੁਹਾਨੂੰ ਕੰਮ ਤੇ ਵੀ ਰੱਖ ਲੈਣਾ।
ਤੇ ਸਰ, ਮੈਂ ਇੱਕ ਗੱਲ ਕਹਿਣਾ ਚਾਹੁੰਦੀ ਆ ਕਿ ਤੁਸੀਂ ਇੱਕ ਮਿਸਾਲ ਹੋ ਆਪਣੇ ਪੇਰੈਂਟਸ ਦੀ।
ਹਾਂਜੀ।
ਮਿਹਨਤੀ ਬੱਚਾ ਹੋਵੇ ਨਾ, ਕਿੰਨੇ ਕੀ ਯੂਰੋ ਸੱਚੀ ਹੋਈ ਕਮਾ ਲੈਂਦੇ ਹੋ ਤੁਸੀਂ?
ਮੈਂ ਇਸ ਵਕਤ ਵੀ ਮਤਲਬ ਆਪਣਾ ਇੱਥੇ ਸਾਰਾ ਖਰਚਾ ਕੱਢ ਕੇ, ਆਪਣੇ ਘਰ ਦਾ ਖਰਚਾ ਕੱਢ ਕੇ, ਮੈਂ ਆਪਣਾ ਪਰਸਨਲ ਖਰਚਾ ਕੱਢ ਕੇ ਘਰੇ ਮੈਂ ਇਸ ਵਕਤ 50000 ਰੁਪਿਆ ਹਰ ਮੰਥ ਪਾ ਰਿਹਾ।
ਹਰ ਮਹੀਨੇ 50000 ਰੁਪਇਆ ਘਰਦਿਆਂ ਨੂੰ ਪਾ ਰਹੇ ਹੋ ਮਤਲਬ ਸਿੰਗਲ ਕੰਮ ਕਰਕੇ ਹੀ ਮੈਂ
ਪਾ ਰਹੇ ਹਾਂ, ਸਿਰਫ ਇੱਕ ਸਿੰਗਲ ਕੰਮ ਕਰ ਸਿਰਫ ਮੈਂ ਇੱਥੇ 8 ਘੰਟੇ ਦੀ ਜੌਬ ਕਰਦਾ ਹਾਂ,
8 ਘੰਟੇ ਦੀ ਜੌਬ ਚੋਂ ਤੁਸੀਂ 50000 ਰੁਪਇਆ ਮਹੀਨਾ ਸਿਰਫ ਪੇਰੈਂਟਸ ਨੂੰ ਪਾ ਰਹੇ ਹੋ ਬਾਕੀ ਤੁਹਾਡਾ ਤੁਸੀਂ ਆਪਣਾ ਹੈ ਬਾਕੀ ਸੇਵ ਕਰ ਰਹੇ ਹੋ ਸਰ ਫਿਰ ਤਾਂ ਸਲੂਟ ਹੈ ਤੁਹਾਨੂੰ ਸਰ ਤੁਸੀਂ ਹੋਰ ਏਜੰਟਸ ਦੇ ਬਾਰੇ ਸੁਣਿਆ Sai Overseas ਐਜੂਕੇਸ਼ਨ ਸਰਵਿਸਿਜ਼ ਦੇ ਬਾਰੇ
ਪਾ ਰਹੇ ਹਾਂ ਸਾਰਾ ਖਰਚਾ ਕੱਢ ਕੇ। ਹਾਂਜੀ, ਬਾਕੀ ਮੈਂ ਸੇਵ ਕਰਦਾ ਹਾਂ ਆਪਣੇ ਕੋਲੇ ਕੁਝ। ਹਾਂਜੀ ਹਾਂਜੀ, ਚੰਗੀ ਚੰਗੀ ਤਰ੍ਹਾਂ ਹੀ ਜਾਣਦੇ ਆ ਜੀ, ਪੰਜਾਬ ਤੋਂ ਆ, ਪੂਰੀ ਚੰਗੀ ਤਰ੍ਹਾਂ ਨਾਮ ਸੁਣਿਆ। ਅੱਜ ਦੀ ਘੜੀ ਬਹੁਤ ਜ਼ਿਆਦਾ ਵੀਜ਼ੇ ਕੱਢ ਰਹੇ ਆ ਜੋ ਕਿ ਸਾਈਪਰਸ ਦੇ ਵਿੱਚ।
ਕੀ ਕਹਿਣਾ ਚਾਹੁੰਦੇ ਹੋ ਇਦਾਂ ਦੀ ਕੰਪਨੀ ਬਾਰੇ?
ਮੈਂ ਇਹੀ ਕਹਿਣਾ ਚਾਹੂੰਗਾ ਵੀ ਜਿਹੜੇ ਹੁਣ ਨਵੇਂ ਸਟੂਡੈਂਟ ਆ, ਵੀ ਆਪਣੇ ਮਾਪਿਓ ਦਾ 30 35 ਲੱਖ ਰੁਪਏ ਖਰਾਬ ਕਰਕੇ ਕੈਨੇਡਾ ਨਾ ਜਾਓ, ਇੱਕ ਵਾਰੀ ਇੱਥੇ ਟਰਾਈ ਕਰਕੇ ਦੇਖ ਲਓ ਵੀ ਜੇ ਤੁਹਾਨੂੰ ਨਹੀਂ ਪਸੰਦ ਤਾਂ ਤੁਸੀਂ ਇੱਥੋਂ ਜਿੱਧਰ ਮਰਜ਼ੀ ਮੂਵ ਹੋ ਜਾਓ, ਬਹੁਤ ਜ਼ਿਆਦਾ ਆਪਸ਼ਨਸ ਆ ਇੱਥੇ।
ਤੇ ਸਰ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਤੁਸੀਂ ਦੇਖਿਆ ਹੋਣਾ ਏਜੰਟ ਤਾਂ ਬਹੁਤ ਹੁੰਦੇ ਵੀਜ਼ੇ ਲਗਾਉਂਦੇ but Sai Overseas Education Services ਦੇ ਏਜੰਟ ਮਿਸਟਰ ਬਲਜਿੰਦਰ ਸਿੰਘ ਸਹਿਗਲ ਖੁਦ ਦੂਸਰੀ ਵਾਰ ਸਾਈਪ੍ਰਸ ਆਏ ਨੇ ਤੇ ਆਪਣੇ ਬੱਚਿਆਂ ਨੂੰ ਮਿਲ ਰਹੇ ਆ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਆਏ ਨੇ ਜੀ। ਹਾਂਜੀ ਹਾਂਜੀ। ਬਹੁਤ ਵਧੀਆ ਗੱਲ ਹੈ ਜੀ, ਕਿਉਂਕਿ ਉਹ ਏਜੰਟ ਹੁੰਦੇ ਆ ਨਾ, ਮਤਲਬ ਵੀਜ਼ਾ ਲਗਵਾ ਦਿੰਦੇ ਆ, ਬੱਚਾ ਭੇਜ ਦਿੰਦੇ ਆ, ਅੱਗੇ ਉਹਨਾਂ ਦੀ ਕੋਈ ਬਾਤ ਨਹੀਂ ਪੁੱਛਦਾ ਵੀ ਕੋਈ ਤੁਹਾਨੂੰ ਕੰਮ ਮਿਲਿਆ ਜਾਂ ਤੁਹਾਡਾ ਕਾਲਜ ਕਿਵੇਂ ਆ। ਮੈਂ ਦੇਖਿਆ ਤੁਸੀਂ ਉੱਥੇ ਸੀਡੀਓ ਕਾਲਜ ਨਿਕੋਸ਼ੀਆ ਦੇ ਵਿੱਚ ਵੀ ਆਏ ਸੀ, ਕਿਉਂਕਿ ਮੇਰਾ ਵੀ ਉਹੀ ਕਾਲਜ ਆ।
ਹਾਂਜੀ ਪਹਿਲੀ ਵਾਰੀ ਅਸੀਂ ਉੱਥੇ ਮਿਲੇ ਤੁਸੀਂ ਮੈਨੂੰ ਵੀ ਪਛਾਣ ਲਿਆ ਹੋਣਾ ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਇੱਕ ਰੈਕੋਗਨਾਈਜ਼ ਕਰ ਲੈਂਦੇ ਹੋ ਆਪਣੇ ਹੀ ਬੰਦਿਆਂ ਨੂੰ ਦੇਖੋ ਤੁਹਾਡੇ ਨਾਲ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਉਣ ਵਾਲੇ ਇੰਟਰਨੈਸ਼ਨਲ ਸਟੂਡੈਂਟਸ ਨੂੰ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਬਸ ਇਹੀ ਮੈਸੇਜ ਦੇਣਾ ਚਾਹੂੰਗਾ ਵੀ ਜੇ ਆਪਣਾ ਵੀ ਤੁਸੀਂ ਫਿਊਚਰ ਥੋੜਾ ਜਿਹਾ ਵਧੀਆ ਬਣਾਉਣਾ ਚਾਹੁੰਦੇ ਹੋ ਤਾਂ ਇੱਕ ਵਾਰ ਟਰਾਈ ਜ਼ਰੂਰ ਕਰੋ ਸਾਈਪਰਸ ਦਾ, ਬਾਕੀ Sai Overseas ਤੋਂ ਜ਼ਰੂਰ ਫਾਈਲ ਲਗਵਾਓ।